ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਹੈ ਆਪਣੀ ਚੁਪਹਿਰਾ ਸਾਹਿਬ ਬਾਰੇ। ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਜਿਸ ਦੀ ਕਿ ਬਹੁਤ ਜ਼ਿਆਦਾ ਮਹੱਤਤਾ ਹੈ। ਚੁਪਹਿਰਾ ਸਾਹਿਬ, ਮੈਨੂੰ ਚੁਪਹਿਰਾ ਸਾਹਿਬ ਕਰਦਿਆਂ ਦੋ ਸਾਲ ਹੋ ਗਏ ਨੇ ਤੇ ਜਦੋਂ ਦੀ ਮੈਂ ਇਸ ਬਾਣੀ ਦੇ ਨਾਲ ਜੁੜੀ ਹਾਂ, ਮੇਰੀ ਜ਼ਿੰਦਗੀ ਦੀ ਜਿਹੜੀ ਡੋਰ ਹੈ ਉਸ ਪਰਮਾਤਮਾ ਦੇ ਹੱਥ ਹੋ ਗਈ ਹੈ ਤੇ ਮੇਰੇ ਸਾਰੇ ਕੰਮ ਹੀ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਬਹੁਤ ਵਧੀਆ ਹੋ ਰਹੇ ਨੇ। ਕਈ ਭੈਣ ਭਰਾ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਕਿ ਚੁਪਹਿਰਾ ਸਾਹਿਬ ਕਿਵੇਂ ਕਰਨਾ, ਇਹਦਾ ਕਿਵੇਂ ਫਲ ਮਿਲਦਾ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਚੁਪਹਿਰਾ ਸਾਹਿਬ ਕਰਨ ਤੋਂ ਵੀ ਪਹਿਲਾਂ ਤੁਹਾਡੇ ਮਨ ਦੇ ਅੰਦਰ ਸੱਚੀ ਸ਼ਰਧਾ ਹੋਣੀ ਚਾਹੀਦੀ ਆ। ਤੁਹਾਡੇ ਮਨ ਦੇ ਅੰਦਰ ਉਸ ਪਰਮਾਤਮਾ ਦੇ ਪ੍ਰਤੀ, ਉਸ ਬਾਣੀ ਦੇ ਪ੍ਰਤੀ ਸੱਚੀ ਸ਼ਰਧਾ ਹੋਣੀ ਚਾਹੀਦੀ ਆ, ਕਿਉਂਕਿ ਦੇਖੋ ਜੀ, ਸ਼ਰਧਾ ਦੇ ਵਿੱਚ ਹੀ ਤਾਂ ਪਰਮਾਤਮਾ। ਜਦੋਂ ਆਪਾਂ ਚੁਪਹਿਰਾ ਸਾਹਿਬ ਕਰਨ ਬਾਰੇ ਸੋਚਦੇ ਹਾਂ ਤਾਂ ਸਾਡਾ ਮਨ ਕਈ ਵਾਰੀ ਦੁਨੀਆ ਦੇ ਇਹਨਾਂ ਝਮੇਲਿਆਂ ਤੋਂ ਬਹੁਤ ਜ਼ਿਆਦਾ ਦੁਖੀ ਹੁੰਦਾ ਕਿ ਅਸੀਂ ਹੁਣ ਕਿੱਧਰ ਨੂੰ ਜਾਈਏ, ਕੀ ਕਰੀਏ। ਤਾਂ ਕਈ ਵਾਰੀ ਅਸੀਂ ਕਿਸੇ ਭੈਣ ਭਰਾ ਦੇ ਕੋਲੋਂ ਜਦੋਂ ਚੁਪਹਿਰਾ ਸਾਹਿਬ ਬਾਰੇ ਸੁਣਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਵੀ ਆਉਂਦਾ ਕਿ ਅਸੀਂ ਚੁਪਹਿਰਾ ਸਾਹਿਬ ਕਰੀਏ, ਪਰ ਸਾਨੂੰ ਕਈ ਵਾਰ ਉਸ ਦੀ ਵਿਧੀ ਨਹੀਂ ਪਤਾ ਹੁੰਦੀ, ਚੁਪਹਿਰਾ ਸਾਹਿਬ ਕਰਨ ਦਾ ਨਹੀਂ ਪਤਾ ਹੁੰਦਾ। ਦੇਖੋ ਜੀ, ਜਿਹੜੀ ਗੁਰੂ ਮਹਾਰਾਜ ਜੀ ਨੇ ਬਾਣੀ ਲਿਖੀ ਆ, ਇਹਨੂੰ ਕਰਨ ਦੀ ਕੋਈ ਵਿਧੀ ਨਹੀਂ ਹੁੰਦੀ। ਸਿਰਫ ਔਰ ਸਿਰਫ ਇੱਕ ਤੁਹਾਡੀ ਸੱਚੀ ਸ਼ਰਧਾ ਤੇ ਤੁਹਾਡਾ ਮਨ ਉਸ ਪਰਮਾਤਮਾ ਪ੍ਰਤੀ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ। ਤੁਹਾਡੇ ਮਨ ਦੇ ਅੰਦਰ ਜਦੋਂ ਉਸ ਪਰਮਾਤਮਾ ਪ੍ਰਤੀ ਵਿਸ਼ਵਾਸ ਹੋਊਗਾ, ਤੁਸੀਂ ਉਸ ਬਾਣੀ ਦਾ ਸਿਮਰਨ ਕਰੋਗੇ ਨਾ, ਤੁਸੀਂ ਉਸ ਪਰਮਾਤਮਾ ਦੀ ਬਾਂਹ ਫੜ ਲਓਗੇ, ਤੁਹਾਡੇ ਸਾਰੇ ਕੰਮ ਆਪਣੇ ਆਪ ਹੋਣ ਲੱਗ ਜਾਣਗੇ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ, ਗੁਰੂ ਮਹਾਰਾਜ ਜੀ ਨੇ ਸਾਨੂੰ ਚੁਪਹਿਰਾ ਸਾਹਿਬ ਦੀ ਬਖਸ਼ਿਸ਼ ਕੀਤੀ ਆ, ਬਾਣੀ ਪੜ੍ਹਨ ਦੀ ਬਖਸ਼ਿਸ਼ ਕੀਤੀ ਆ, ਤਾਂ ਅਸੀਂ ਚੁਪਹਿਰਾ ਸਾਹਿਬ ਆ ਜਿਹੜਾ ਉਹ ਕਿਸੇ ਵੀ ਟਾਈਮ ਕਰ ਸਕਦੇ ਹਾਂ। ਜਦ ਕਿ ਚੁਪਹਿਰਾ ਸਾਹਿਬ ਦਾ ਮਤਲਬ ਹੈ ਚੌਥਾ ਪਹਿਰ। ਚੌਥੇ ਪਹਿਰ ਦੇ ਵਿੱਚ ਵੀ ਅਸੀਂ ਚੁਪਹਿਰਾ ਸਾਹਿਬ ਕਰ ਸਕਦੇ ਹਾਂ ਜੀ। ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੀ ਚੁਪਹਿਰਾ ਸਾਹਿਬ ਕਰ ਸਕਦੇ ਹਾਂ। ਸਵੇਰ ਨੂੰ ਅੰਮ੍ਰਿਤ ਵੇਲੇ ਉੱਠ ਕੇ ਵੀ ਅਸੀਂ ਚੁਪਹਿਰਾ ਸਾਹਿਬ ਕਰ ਸਕਦੇ ਹਾਂ।
ਚੁਪਹਿਰਾ ਸਾਹਿਬ ਕਰਨ ਵੇਲੇ ਅਸੀਂ ਦੇਸੀ ਘਿਓ ਦੀ ਜੋਤ ਜਗਾ ਕੇ ਕੋਲ ਜਲ ਰੱਖ ਲੈਣਾ, ਤਾਂ ਕਿ ਜਦੋਂ ਅਸੀਂ ਬਾਣੀ ਦਾ ਸਿਮਰਨ ਕਰੀਏ, ਬਾਣੀ ਪੜ੍ਹੀਏ, ਤਾਂ ਉਹਦਾ ਜਿਹੜਾ ਅਸਰ ਆ ਉਹ ਜਲ ਵਿੱਚ, ਉਸ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਆ ਜਾਵੇਗਾ ਅਤੇ ਜਿਹੜਾ ਜਲ ਆ ਉਹ ਅੰਮ੍ਰਿਤ ਬਣ ਜਾਊਗਾ ਜੀ। ਕਈ ਕਹਿੰਦੇ ਨੇ ਕਿ ਜਦੋਂ ਅਸੀਂ ਚੁਪਹਿਰਾ ਸਾਹਿਬ ਸ਼ੁਰੂ ਕਰਨਾ ਕਿ ਉਸੇ ਦਿਨ ਹੀ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆ। ਨਹੀਂ ਜੀ, ਮੇਰਾ ਤਾਂ ਇੱਕੋ ਕਹਿਣਾ ਕਿ ਜਦੋਂ ਵੀ ਤੁਸੀਂ ਚੁਪਹਿਰਾ ਸਾਹਿਬ ਇੱਕ ਹਫ਼ਤੇ ਬਾਅਦ ਕਰਦੇ ਹੋ, ਹਰੇਕ ਸੰਡੇ ਨੂੰ ਕਰਦੇ ਹੋ, ਤਾਂ ਤੁਸੀਂ ਹਰ ਸੰਡੇ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾਇਆ ਕਰੋ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਸਮੇਂ ਆਨੰਦ ਸਾਹਿਬ ਦਾ ਪਾਠ ਕਰਿਆ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਆਨੰਦ ਸਾਹਿਬ ਦਾ ਪਾਠ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਚੁਪਹਿਰਾ ਸਾਹਿਬ ਕਰਕੇ ਅਤੇ ਕੋਲੇ ਦੇਸੀ ਘੀ ਦੀ ਜੋਤ ਜਗਾਓਗੇ, ਜਲ ਦਾ ਗਲਾਸ ਰੱਖੋਗੇ, ਤਾਂ ਤੁਹਾਡੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਬਹੁਤ ਛੇਤੀ ਪੂਰੀਆਂ ਹੋ ਜਾਣਗੀਆਂ। ਜਾਂ ਤੁਸੀਂ ਕਿਸੇ ਦੁੱਖ ਵਿੱਚੋਂ, ਤਾਂ ਤੁਹਾਨੂੰ ਉਸ ਦੁੱਖ ਵਿੱਚੋਂ ਨਿਕਲਣ ਦੇ ਰਸਤੇ ਮਿਲ ਜਾਣਗੇ। ਉਹ ਗੁਰੂ ਮਹਾਰਾਜ ਜੀ ਤਾਂ ਸਾਨੂੰ ਹਰ ਵਕਤ, ਹਰ ਪਲ ਰਾਹ ਦਿਖਾਉਣ ਲਈ ਬੈਠੇ ਨੇ। ਸਿਰਫ ਇਹ ਸਾਡੀ ਸੋਚ ਹੀ ਆ ਕਿ ਅਸੀਂ ਇਸ ਟਾਈਮ ਪਾਠ ਕਰਾਂਗੇ ਤਾਂ ਸਾਨੂੰ ਆਹ ਮਿਲੂਗਾ, ਇਸ ਟਾਈਮ ਪਾਠ ਕਰਾਂਗੇ ਤਾਂ ਸਾਨੂੰ ਆਹ ਮਿਲੂਗਾ। ਗੁਰੂ ਮਹਾਰਾਜ ਦੀ ਬਾਣੀ ਦਾ ਕੋਈ ਟਾਈਮ ਨਹੀਂ, ਉਸ ਪਰਮਾਤਮਾ ਨੂੰ ਯਾਦ ਕਰਨ ਦਾ ਕੋਈ ਸਮਾਂ ਨਹੀਂ। ਤੁਸੀਂ ਕਿਸੇ ਵੀ ਸਮੇਂ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹੋ, ਬਸ ਤੁਹਾਡੇ ਮਨ ਦੇ ਅੰਦਰ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ, ਉਸ ਪਰਮਾਤਮਾ ਪ੍ਰਤੀ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ ਜੀ। ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਸਭ 'ਤੇ ਕਿਰਪਾ ਕਰਦੇ ਨੇ, ਸਭ ਦੀਆਂ ਮਨੋਕਾਮਨਾਵਾਂ ਪੂਰਨ ਕਰਦੇ ਨੇ, ਸਭ ਦੇ ਖਜ਼ਾਨੇ ਭਰਦੇ ਨੇ। ਜਦੋਂ ਤੁਸੀਂ ਉਸ ਬਾਣੀ ਨੂੰ ਸੱਚੀ ਸ਼ਰਧਾ ਨਾਲ ਪੜ੍ਹਦੇ ਹੋ, ਉਸ ਪਰਮਾਤਮਾ ਦਾ ਸੱਚੀ ਸ਼ਰਧਾ ਨਾਲ ਨਾਂ ਲੈਂਦੇ। ਜਦੋਂ ਵੀ ਤੁਸੀਂ ਚੁਪਹਿਰਾ ਸਾਹਿਬ ਕਰਨਾ, ਬਾਣੀ ਦਾ ਪਾਠ ਕਰਨਾ, ਤਾਂ ਸਿਰਫ ਤੇ ਸਿਰਫ ਉਸ ਬਾਣੀ ਵਿੱਚ ਮਨ ਲਾਉਣਾ, ਉਸ ਬਾਣੀ ਦੇ ਅਰਥਾਂ ਨੂੰ ਸਮਝਣਾ, ਆਪਣੇ ਮਨ ਨੂੰ ਇੱਧਰ ਉੱਧਰ ਭਟਕਾਉਣ ਦੀ ਬਜਾਏ ਸੱਚੀ ਸ਼ਰਧਾ ਦੇ ਨਾਲ ਬਸ ਉਸ ਗੁਰਬਾਣੀ ਦਾ ਪਾਠ ਕਰਨਾ ਔਰ ਇੱਕ ਵਿਸ਼ਵਾਸ ਮਨ ਦੇ ਵਿੱਚ ਰੱਖਣਾ ਕਿ ਜਦੋਂ ਅਸੀਂ ਇਹ ਪਾਠ ਕਰਾਂਗੇ, ਬਾਣੀ ਪੜ੍ਹਾਂਗੇ, ਤਾਂ ਸਾਡੇ ਸਾਰੇ ਕੰਮ ਉਸ ਪਰਮਾਤਮਾ ਦੇ ਹੱਥ ਵਿੱਚ ਆ ਜਾਣਗੇ ਔਰ ਪਰਮਾਤਮਾ ਜੋ ਵੀ ਕਰੂਗਾ ਤੁਹਾਡੇ ਭਲੇ ਲਈ ਹੀ ਕਰੂਗਾ।
ਤੁਹਾਡੇ ਚੰਗੇ ਲਈ ਕਰੂਗਾ, ਤੁਹਾਨੂੰ ਸਹੀ ਰਾਹ ਦਿਖਾਊਗਾ। ਚੁਪਹਿਰਾ ਸਾਹਿਬ ਦੀ ਬਹੁਤ ਵੱਡੀ ਕਰਾਮਾਤ ਹੈ। ਤੁਹਾਡੇ ਕੋਲੇ ਪੈਸਾ ਹੈਗਾ, ਨਹੀਂ ਹੈਗਾ, ਔਰ ਜਿਹੜੇ ਤੁਹਾਡੇ ਕੋਈ ਕੰਮ ਪੈਸੇ ਦੀ ਵਜ੍ਹਾ ਨਾਲ ਅੜੇ ਹੋਏ ਨੇ, ਤਾਂ ਪਰਮਾਤਮਾ ਉਹਨਾਂ ਚੀਜ਼ਾਂ ਦੇ ਲਈ ਉਸ ਪੈਸੇ ਦਾ ਪ੍ਰਬੰਧ ਕਿੱਥੋਂ ਕਰ ਦੇਵੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇੰਨੀ ਸ਼ਕਤੀ ਹੈ ਇਸ ਚੁਪਹਿਰਾ ਸਾਹਿਬ ਦੇ ਵਿੱਚ, ਇਸ ਬਾਣੀ ਦੇ ਵਿੱਚ। ਤੁਸੀਂ ਕਰਕੇ ਤੇ ਵੇਖੋ, ਸੱਚੀ ਸ਼ਰਧਾ ਦਿਖਾ ਕੇ ਤਾਂ ਵੇਖੋ ਉਸ ਪਰਮਾਤਮਾ ਨੂੰ। ਮੇਰਾ ਖੁਦ ਦਾ ਇਹ ਵਿਸ਼ਵਾਸ ਆ, ਮੇਰੀ ਜ਼ਿੰਦਗੀ ਦੇ ਵਿੱਚ ਖੁਦ ਇੱਦਾਂ ਦੀਆਂ ਕਰਾਮਾਤਾਂ ਹੋਈਆਂ ਨੇ ਜਿਹੜੀਆਂ ਉਸ ਪਰਮਾਤਮਾ ਸੱਚੇ ਪਾਤਸ਼ਾਹ ਬਾਬੇ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੋਈਆਂ ਨੇ। ਦੇਖੋ ਜੀ, ਉਸ ਪਰਮਾਤਮਾ ਨੂੰ ਤੇ ਤੁਹਾਡੀ ਸ਼ਰਧਾ ਦੀ ਜ਼ਰੂਰਤ ਆ। ਜਦੋਂ ਤੁਸੀਂ ਉਹਨਾਂ ਨੂੰ ਆਪਣੀ ਸੱਚੀ ਸ਼ਰਧਾ, ਸੱਚੇ ਮਨੋਂ ਅਰਦਾਸ ਕਰੋਗੇ ਨਾ, ਤੁਹਾਡੀ ਕੋਈ ਵੀ ਅਰਦਾਸ ਖਾਲੀ ਨਹੀਂ ਜਾਊਗੀ। ਉਹ ਪਰਮਾਤਮਾ ਤਾਂ ਤੁਹਾਨੂੰ ਆਪਣੇ ਨਾਲ ਜੋੜਨ ਲਈ ਬੈਠਾ। ਤੁਸੀਂ ਇੱਕ ਵਾਰੀ ਉੱਧਰ ਨੂੰ ਨਿਗਾਹ ਕਰੋ ਤਾਂ ਸਹੀ, ਇੱਕ ਵਾਰੀ ਉਸ ਪਰਮਾਤਮਾ ਦਾ ਦੇ ਦੱਸੇ ਹੋਏ ਰਾਹਾਂ 'ਤੇ ਚੱਲੋ ਤਾਂ ਸਹੀ। ਖਾਲਸਾ ਜੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬੇਅੰਤ ਆ। ਉਹਨੇ ਕਿੱਧਰੋਂ ਤੁਹਾਡਾ ਕਿਹੜਾ ਕੰਮ ਸਵਾਰ ਦੇਣਾ ਤੁਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਸਾਡੀ ਸੋਚ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੀ। ਇਸ ਲਈ ਬਿਨਾਂ ਕਿਸੇ ਵਹਿਮ ਭਰਮ ਦੇ, ਮਨ ਵਿੱਚ ਕੋਈ ਗਲਤ ਖਿਆਲ ਲਿਆਏ ਬਿਨਾਂ ਜਾਂ ਮਨ ਵਿੱਚ ਕੋਈ ਹੋਰ ਚੀਜ਼ਾਂ ਸ਼ੰਕਾ ਦੀ ਭਾਵਨਾ ਦੇ ਨਾਲ ਕਦੇ ਵੀ ਗੁਰਬਾਣੀ ਦਾ ਪਾਠ ਨਾ ਕਰੋ। ਜਦੋਂ ਵੀ ਤੁਹਾਨੂੰ ਟਾਈਮ ਲੱਗਦਾ, ਜਦੋਂ ਵੀ ਤੁਹਾਨੂੰ ਸਮਾਂ ਲੱਗਦਾ, ਤੁਸੀਂ ਚੁਪਹਿਰਾ ਸਾਹਿਬ ਕਰ ਸਕਦੇ ਹੋ। ਤੁਸੀਂ ਹਰ ਰੋਜ਼ ਚੁਪਹਿਰਾ ਸਾਹਿਬ ਕਰ ਸਕਦੇ ਹੋ। ਹਰ ਰੋਜ਼ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ ਪਾਠ ਨੂੰ ਕਰ ਸਕਦੇ ਹੋ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਜਪਜੀ ਸਾਹਿਬ ਦਾ ਪਾਠ, ਫਿਰ ਚੌਪਾਈ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਤੇ ਆਨੰਦ ਸਾਹਿਬ ਦਾ ਪਾਠ ਕਰਕੇ ਤੁਸੀਂ ਅਰਦਾਸ ਕਰ ਸਕਦੇ ਹੋ। ਹਰ ਰੋਜ਼ ਤੁਸੀਂ ਇਸ ਗੁਰਬਾਣੀ ਦਾ ਪਾਠ ਕਰ ਸਕਦੇ ਹੋ। ਤੁਸੀਂ ਦੇਖਿਓ, ਹਰ ਦਿਨ ਤੁਹਾਨੂੰ ਨਵਾਂ ਚਮਤਕਾਰ ਮਿਲੂਗਾ। ਤੁਹਾਡੇ ਮਨ ਦੇ ਅੰਦਰ ਨਵੀਂ ਤਾਕਤ ਆਊਗੀ, ਨਵੀਂ ਸ਼ਕਤੀ ਆਊਗੀ, ਆਪਣੇ ਦੁੱਖਾਂ ਦੇ ਨਾਲ ਲੜਨ ਦੀ ਤਾਕਤ ਆਊਗੀ।
ਇਹ ਨਾ ਸੋਚੋ ਕਿ ਵੀ ਅਗਰ ਮੈਂ ਬਾਣੀ ਦਾ ਪਾਠ ਕਰਨ ਲੱਗ ਗਿਆ ਤਾਂ ਮੈਨੂੰ ਕੋਈ ਵੀ ਦੁੱਖ ਨਾ ਆਵੇ। ਦੇਖੋ ਜੀ, ਇਹ ਤਾਂ ਹੋ ਨਹੀਂ ਸਕਦਾ। ਦੁੱਖ ਜਿਹੜਾ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਨਾ, ਉਹ ਤਾਂ ਆਉਣਾ ਹੀ ਆਉਣਾ, ਲੇਕਿਨ ਉਹਨੂੰ ਸੂਲ ਤੋਂ ਜਾਂ ਸਮਝ ਲਓ ਕਿ ਵੱਡੀ ਤੋਂ ਛੋਟੀ ਕਿੱਦਾਂ ਬਣਾਉਣਾ, ਉਹ ਉਸ ਪਰਮਾਤਮਾ ਦੇ ਵੱਸ ਆ। ਜਾਂ ਉਸ ਦੁੱਖ ਨੂੰ ਸਹਿਣ ਦੀ ਸ਼ਕਤੀ ਜਾਂ ਉਸ ਦੁੱਖ ਨੂੰ ਤੁਹਾਡਾ ਦੇਖਣ ਦਾ ਨਜ਼ਰੀਆ ਬਦਲਣਾ, ਉਹ ਪਰਮਾਤਮਾ ਦੇ ਹੱਥ ਆ। ਤੇ ਉਹਦੇ ਨਾਲ ਹੀ ਤੁਹਾਨੂੰ ਆਪਣੇ ਜਿਹੜੇ ਦੁੱਖ ਆ ਉਹ ਘੱਟ ਲੱਗਣ ਲੱਗ ਜਾਣਗੇ। ਦੁੱਖ ਦਾਰੂ ਸੁੱਖ ਰੋਗ ਪਿਆ। ਜਿਹੜਾ ਦੁੱਖ ਆ ਨਾ, ਉਹਨੂੰ ਤੁਸੀਂ ਦਵਾਈ ਸਮਝਣ ਲੱਗ ਜਾਓਗੇ ਔਰ ਤੁਸੀਂ ਉਸ ਦੁੱਖ ਨੂੰ ਹੱਸ ਕੇ ਕੱਟਣ ਲੱਗ ਜਾਓਗੇ, ਜਿਹਦੇ ਨਾਲ ਜਿਹੜੇ ਸੁੱਖ ਨੇ, ਖੁਸ਼ੀਆਂ ਨੇ, ਉਹ ਤੁਹਾਡੇ ਆਲੇ ਦੁਆਲੇ ਆਉਣ ਲੱਗ ਜਾਣਗੀਆਂ, ਤੁਹਾਡੇ ਘਰ ਵਿੱਚ ਆਉਣ ਲੱਗ ਜਾਣਗੀਆਂ, ਜਦੋਂ ਤੁਸੀਂ ਚੁਪਹਿਰਾ ਸਾਹਿਬ ਦਾ ਬਾਣੀ ਦਾ ਪਾਠ ਕਰੋਗੇ। ਮੈਂ ਤਾਂ ਜੀ ਇਸੇ ਤਰ੍ਹਾਂ ਬਾਣੀ ਦਾ ਪਾਠ ਕਰਦੀ ਹਾਂ, ਹਰ ਰੋਜ਼ ਚੁਪਹਿਰਾ ਸਾਹਿਬ ਦੀ ਬਾਣੀ ਦਾ ਪਾਠ ਕਰਦੀ ਹਾਂ। ਹਰ ਐਤਵਾਰ ਜਦੋਂ ਵੀ ਸਮਾਂ ਲੱਗਦਾ ਚੁਪਹਿਰਾ ਸਾਹਿਬ ਕੱਟਦੀ ਹਾਂ, ਬਿਨਾਂ ਕਿਸੇ ਵਹਿਮ ਭਰਮ ਦੇ, ਉਸ ਪਰਮਾਤਮਾ ਤੇ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਤੇ, ਬਾਬੇ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ ਵਿਸ਼ਵਾਸ ਰੱਖ ਕੇ ਮੈਂ ਇਸੇ ਤਰ੍ਹਾਂ ਪਾਠ ਕਰਦੀ ਹਾਂ, ਜਿਹਦੇ ਨਾਲ ਕਿ ਮੇਰੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤ ਔਰ ਮੇਰੇ ਮਨ ਨੂੰ ਸ਼ਾਂਤੀ ਨਸੀਬ ਹੁੰਦੀ ਹੈ। ਜਿਸ ਦਿਨ ਦੀ ਮੈਂ ਚੁਪਹਿਰਾ ਸਾਹਿਬ ਕਰਨ ਲੱਗੀ ਹਾਂ, ਮੇਰੇ ਮਨ ਨੂੰ ਬਹੁਤ ਸਕੂਨ, ਬਹੁਤ ਸ਼ਾਂਤੀ ਔਰ ਜਿਹੜੀ ਸੋਚ ਆ ਉਹ ਬਹੁਤ ਬਦਲ ਗਈ ਆ। ਇਸ ਤਰ੍ਹਾਂ ਜੀ ਤੁਸੀਂ ਵੀ ਚੁਪਹਿਰਾ ਸਾਹਿਬ ਦਾ ਪਾਠ ਕਰੋ। ਧੰਨ ਧੰਨ ਬਾਬੇ ਸਿੰਘ ਸ਼ਹੀਦ ਬਾਬਾ ਖੰਡੇ ਵਾਲੇ ਬਾਪੂ ਜੀ ਦੀ ਕਿਰਪਾ ਪਾਓ ਇਸ ਚੁਪਹਿਰਾ ਸਾਹਿਬ ਨੂੰ ਕਰਕੇ। ਮੇਰੇ ਕੋਲੇ ਸ਼ਬਦ ਨਹੀਂ ਬੋਲਣ ਲਈ ਕਿ ਮੈਂ ਕਿਸ ਤਰ੍ਹਾਂ ਇਸ ਚੁਪਹਿਰਾ ਸਾਹਿਬ ਬਾਰੇ ਤੁਹਾਨੂੰ ਦੱਸਾਂ, ਕਿਵੇਂ ਤੁਹਾਨੂੰ ਇਸ ਦੀ ਮਹਿਮਾ ਦੱਸਾਂ। ਮੇਰੇ ਕੋਲੇ ਸ਼ਬਦ ਨਹੀਂ, ਕਿਉਂਕਿ ਮੈਂ ਇੱਕ ਤੁੱਛ ਇਨਸਾਨ ਹਾਂ, ਮੈਂ ਵੀ ਤੁਹਾਡੇ ਵਰਗੀ ਹਾਂ। ਮੈਂ ਸਿਰਫ ਆਪਣਾ ਐਕਸਪੀਰੀਅੰਸ ਦੱਸ ਸਕਦੀ ਹਾਂ ਕਿ ਮੈਂ ਮੈਨੂੰ ਕਿਸ ਤਰ੍ਹਾਂ ਪਰਮਾਤਮਾ ਦੀ ਮੇਰੇ ਤੇ ਕਿਰਪਾ ਹੋਈ ਹੈ, ਪਰਮਾਤਮਾ ਦੀ ਮੇਰੇ ਤੇ ਮਿਹਰ ਹੋਈ ਹੈ। ਇਸੇ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਸਭ ਤੇ ਆਪਣੀ ਕਿਰਪਾ ਬਣਾਈ ਰੱਖਣ, ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ।